ਅੱਜ ਦੀ ਆਪਣੀ ਨਵੀਂ ਵੀਡੀਓ 'ਚ ਤੁਹਾਡਾ ਸਾਰਿਆਂ ਦਾ ਆਪਾਂ ਸਵਾਗਤ ਕਰਦੇ ਹਾਂ ਜੀ। ਤੇ ਅੱਜ ਆਪਾਂ ਕਈ ਗੱਡੀਆਂ ਲੈ ਕੇ ਪਹੁੰਚੇ ਹਾਂ ਜੀ। ਇੱਕ ਗੱਡੀ ਆਪਾਂ ਆਰਮੀ ਮਾਲਕ ਦੀ ਲੈ ਕੇ ਪਹੁੰਚੇ ਹਾਂ ਤੇ ਇੱਕ ਆਪਾਂ ਸਕੂਟੀ ਵੀ ਲੈ ਕੇ ਪਹੁੰਚੇ ਹਾਂ। ਸਕੂਟੀ ਵਾਸਤੇ ਵਾਹਵਾ ਡਿਮਾਂਡ ਆਈ ਸੀਗੀ ਤੇ ਗੱਲਬਾਤ ਆਪਾਂ ਸਾਰੀ ਕਰਾਂਗੇ ਜੀ ਕੱਲੀ ਕੱਲੀ ਕਰਕੇ। ਪਹਿਲਾਂ ਤਾਂ WhatsApp number note ਕਰ ਲਓ ਆਪਣੇ ਚੈਨਲ ਦਾ। ਜੇ ਤੁਹਾਡੇ ਕੋਲੇ ਕੋਈ ਗੱਡੀ ਆ, ਮੋਟਰਸਾਈਕਲ ਹੈ, ਕੁਝ ਵੀ ਹੈ ਜੀ, ਐਡ ਤੁਸੀਂ ਲਵਾਉਣੀ ਹੈ ਤਾਂ ਆਪਣੇ ਕੋਲੇ ਭੇਜੋ ਵੀਡੀਓ, ਜਾਣਕਾਰੀ, ਫੋਟੋਆਂ, ਐਡ ਆਪਾਂ ਤੁਹਾਡੀ ਲਾ ਦਾਂਗੇ। ਪਹਿਲੀ ਗੱਡੀ ਜਿਹੜੀ ਆਪਾਂ ਲੈ ਕੇ ਪਹੁੰਚੇ ਹਾਂ ਹੋਂਡਾ ਦੀ ਸਿਟੀ ਹੈ। ਮਾਲਕ ਨੇ ਵੀਡੀਓ ਪੂਰੀ ਵਧੀਆ ਆਪਣੇ ਕੋਲੇ ਬਣਾ ਕੇ ਭੇਜੀ ਆ। ਪੈਟਰੋਲ ਤੇ ਪਲੱਸ CNG, 2010 model ਗੱਡੀ ਹੈ ਜੀ, ਪਰ ਮਾਲਕ ਨੇ ਪਾਸਿੰਗ ਇਹਦੀ ਕਰਵਾਈ ਹੋਈ ਹੈ 2030 ਤੱਕ। 2000 ਗੱਡੀ ਤੁਹਾਨੂੰ ਪਸੰਦ ਆਊਗੀ। ਵੀਡੀਓ ਮਾਲਕ ਨੇ ਪੂਰੀ ਵਧੀਆ ਬਣਾ ਕੇ ਆਪਣੇ ਕੋਲੇ ਭੇਜੀ ਹੈ। ਜੇ ਕਿਸੇ ਨੂੰ ਗੱਡੀ ਪਸੰਦ ਇਹ ਆਈ ਹੈ ਜੀ ਵੀਡੀਓ ਦੇਖ ਕੇ, ਤਾਂ ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ। ਜਲਾਲਾਬਾਦ ਮਾਲਕ ਦਾ ਏਰੀਆ, 275 ਮਾਲਕ ਨੇ ਇੱਕ ਡਿਮਾਂਡ ਕੀਤੀ ਹੈ। ਮਾਲਕ ਨਾਲ ਬਹਿ ਕੇ ਰੇਟ ਕਰ ਲਿਓ ਜੀ। ਮਾਲਕ ਕਹਿੰਦੇ ਸੀਗੇ ਮੌਕੇ ਤੇ ਰੇਟ ਕਰ ਲਾਂਗੇ, ਜਿੰਨਾ ਕੁ ਸਾਡੇ ਹੱਥ ਵਿੱਚ ਹੋਊਗਾ ਓਨਾ ਕੁ ਅਸੀਂ ਘਟਾ ਦਾਂਗੇ, ਘੱਟ ਵੱਧ ਕੀਤਾ ਜ਼ਰੂਰ ਜਾਊਗਾ, ਕੋਈ ਫਿਕਸ ਰੇਟ ਨਹੀਂ ਹੈਗਾ। ਜੇ ਕਿਸੇ ਨੂੰ ਗੱਡੀ ਪਸੰਦ ਆਈ ਹੈ, ਕੋਈ ਜਾ ਕੇ ਦੇਖਣਾ ਚਾਹੁੰਦਾ ਗੱਡੀ ਨੂੰ, ਤਾਂ 97810 25415 ਮਾਲਕ ਦੇ ਨਾਲ ਇੱਕ ਵਾਰੀ ਗੱਲ ਤੁਸੀਂ ਲਾਜ਼ਮੀ ਕਰ ਲਿਓ ਜੀ। ਹੁਣ ਤੁਸੀਂ ਇੱਕ alto ਗੱਡੀ ਦੇਖੋ ਜੀ, 2010 ਮਾਡਲ ਗੱਡੀ ਆ ਤੇ 30 ਤੱਕ ਇਹਦੀ ਪਾਸਿੰਗ ਮਾਲਕ ਨੇ ਕਰਵਾਈ ਹੋਈ ਹੈ। 1,10,000 ਰੁਪਈਆ ਮਾਲਕ ਨੇ ਡਿਮਾਂਡ ਗੱਡੀ ਦੀ ਕੀਤੀ ਹੈ ਜੀ। ਬਠਿੰਡੇ ਸਾਈਡ ਤੋਂ ਆਪਾਂ ਗੱਡੀ ਲੈ ਕੇ ਪਹੁੰਚੇ ਹਾਂ। ਬਠਿੰਡਾ ਮਾਲਕ ਦਾ ਏਰੀਆ। ਗੱਡੀ ਠੀਕ ਹੈ ਜੀ, ਚਲਾਉਣ 'ਚ ਵਧੀਆ, ਟਾਇਰ ਵੀ ਠੀਕ ਨੇ। ਬਾਕੀ ਅੰਦਰ ਦੀ ਗੱਲ ਕਰੀਏ ਤਾਂ ਅੰਦਰੋਂ ਵੀ ਗੱਡੀ ਠੀਕ ਹੈ ਜੀ। ਤੁਹਾਨੂੰ ਗੱਡੀ ਪਸੰਦ ਆਊਗੀ। ਬਾਕੀ ਫੋਟੋਆਂ 'ਚ ਸਾਰਾ ਕੁਝ ਤੁਸੀਂ ਦੇਖ ਰਹੇ ਹੋ। ਜਿਹਨੂੰ ਵੀ ਗੱਡੀ ਪਸੰਦ ਇਹ ਆਉਂਦੀ ਹੈ ਜੀ, ਜਿੰਨੇ ਤੁਸੀਂ ਦੇਖ ਰਹੇ ਹੋ, ਜੇ ਕਿਸੇ ਨੂੰ ਗੱਡੀ ਪਸੰਦ ਆਈ ਹੈ, ਕੋਈ ਜਾ ਕੇ ਦੇਖਣਾ ਚਾਹੁੰਦਾ ਹੈ, ਟਰਾਈ ਲੈਣਾ ਚਾਹੁੰਦਾ ਗੱਡੀ ਦੀ, ਤਾਂ ਗੱਡੀ ਇਹ ਮਿਲੂਗੀ ਬਠਿੰਡੇ ਏਰੀਏ 'ਚ। ਘਰੇ ਮਾਲਕ ਦੇ ਗੱਡੀ ਇਹ ਖੜੀ ਹੈ। ਤੁਸੀਂ ਪਸੰਦ ਕਰੋ ਇੱਕ ਵਾਰੀ, ਉਹ ਤੋਂ ਬਾਅਦ ਮਾਲਕ ਨਾਲ ਗੱਲ ਕਰੋ। 700 ਪੂਰਾ 90 41 753। ਜਦੋਂ ਗੱਲਬਾਤ ਤੁਸੀਂ ਕਰ ਲਈ, ਉਹ ਤੋਂ ਬਾਅਦ ਜਾ ਕੇ ਦੇਖਿਓ। ਜਦੋਂ ਜਾ ਕੇ ਦੇਖੋਗੇ ਫਿੱਟ ਗੱਡੀ ਤੁਹਾਨੂੰ ਬੈਠ ਗਈ, ਉਹ ਤੋਂ ਬਾਅਦ ਰੇਟ ਮਾਲਕ ਨਾਲ ਬਹਿ ਕੇ ਮੁਕਾ ਲਿਓ ਜੀ। ਗੱਲ ਕਰਾਂਗੇ ਸਵਿਫਟ ਡਿਜ਼ਾਇਰ ਗੱਡੀ ਦੀ। 2015 ਮਾਡਲ ਗੱਡੀ ਮਾਲਕ ਨੇ ਦੱਸੀ ਹੈ ਜੀ। ਗੱਡੀ ਚਿੱਟੇ ਰੰਗ ਦੀ ਆ ਤੇ ਰੰਗ ਤੁਸੀਂ ਸਾਰਾ ਦੇਖ ਹੀ ਰਹੇ ਹੋ ਜੀ ਆਸੇ ਪਾਸਿਓਂ ਤੇ ਅੰਦਰ ਦੀ ਕੰਡੀਸ਼ਨ। ਜੇ ਆਪਾਂ ਮਿਊਜ਼ਿਕ ਸਿਸਟਮ ਦੀ ਗੱਲ ਕਰੀਏ, ਪੂਰਾ ਵਧੀਆ ਆਪਾਂ ਨੂੰ ਦੇਖਣ ਨੂੰ ਮਿਲੂਗਾ। ਜੇ ਆਪਾਂ ਸਾਰੇ ਫੰਕਸ਼ਨਾਂ ਦੀ ਗੱਲ ਕਰੀਏ, ਏਸੀ ਹੀਟਰ ਦੀ ਗੱਲ ਕਰੀਏ, ਤਾਂ ਮਾਲਕ ਨੇ ਸਾਰਾ ਕੁਝ ਪ੍ਰੋਪਰ ਦੱਸਿਆ ਹੋਇਆ ਸੀ। ਸਾਰਾ ਕੁਝ ਵਧੀਆ ਆਪਾਂ ਨੂੰ ਮਿਲੂਗਾ। ਹਰ ਚੀਜ਼ ਦੀ ਮਾਲਕ ਨੇ ਗਾਰੰਟੀ ਦੱਸੀ ਹੈਗੀ, ਕੋਈ ਕਮੀ ਪੇਸ਼ੀ ਨਹੀਂ। 3 ਲੱਖ ਰੁਪਈਆ ਇੱਕ ਡਿਮਾਂਡ ਕਹੀ ਆ ਮਾਲਕ ਨੇ। ਬਾਕੀ ਉਹੀ ਗੱਲ ਹੈ ਜੀ, ਘਾਟਾ ਵਾਧਾ ਕੀਤਾ ਜਾਊਗਾ। ਜ਼ਿਆਦਾ ਹਰ ਵਾਰ ਨਹੀਂ ਮੈਂ ਕਹਿੰਦਾ ਜੀ। ਰੇਟ ਜੇ ਕਿਸੇ ਗੱਡੀ ਦਾ ਕੋਈ ਫਿਕਸ ਹੋਊਗਾ ਤੁਹਾਨੂੰ ਮੈਂ ਦੱਸ ਦੂੰਗਾ, ਇਸ ਗੱਡੀ ਦਾ ਭਾਈ ਰੇਟ ਫਿਕਸ ਹੈ। ਬਾਕੀ ਦੇ ਜਿੰਨੇ ਰੇਟ ਆਪਾਂ ਬੋਲਦੇ ਹਾਂ ਜੀ, ਇੱਕ ਡਿਮਾਂਡ ਹੁੰਦੀ ਹੈ।
ਤੇ ਮਾਲਕ ਦੇ ਨਾਲ ਗੱਲ ਕਰਨੀ ਆ ਤਾਂ 8437244828। ਤੇ ਗੱਡੀ ਖੜੀ ਇਹ ਸਮਾਣੇ ਏਰੀਏ 'ਚ, ਸਮਾਣਾ ਮਾਲਕ ਦਾ ਏਰੀਆ। ਜਾ ਕੇ ਗੱਡੀ ਨੂੰ ਦੇਖ ਸਕਦੇ ਹੋ, ਚਲਾ ਕੇ ਵੀ ਦੇਖ ਸਕਦੇ ਹੋ। ਜਦੋਂ ਪੂਰੀ ਤਸੱਲੀ ਹੁੰਦੀ ਹੈ ਉਹ ਤੋਂ ਬਾਅਦ ਰੇਟ ਬਹਿ ਕੇ ਮੁਕਾ ਕੇ ਗੱਡੀ ਦੀ ਫਾਈਨਲ ਡੀਲ ਕਰਕੇ ਘਰੇ ਲਿਆ ਸਕਦੇ ਹੋ ਜੀ। ਤੇ ਗੱਲਬਾਤ ਆਪਾਂ ਕਰ ਰਹੇ ਹਾਂ ਜੀ, ਨਾਲ ਦੇ ਨਾਲ ਆਪਣੇ ਚੈਨਲ ਦਾ WhatsApp number ਵੀ ਨੋਟ ਕਰ ਲਓ, 9465929488। ਜਿੰਨੇ ਤੁਸੀਂ ਦੇਖ ਰਹੇ ਹੋ ਤੁਹਾਡੇ ਕੋਲੇ ਕੋਈ ਗੱਡੀ ਹੈ ਜੀ, ਮੋਟਰਸਾਈਕਲ ਹੈ, ਕੋਈ ਸਕੂਟੀ ਹੈ, ਛੋਟਾ ਹਾਥੀ ਹੈ, ਵੱਡਾ ਹਾਥੀ ਹੈ, ਬੁਲਟ ਹੈ, ਕੁਝ ਵੀ ਹੈ ਜੀ। ਇਹਨਾਂ ਤੋਂ ਇਲਾਵਾ ਤੁਹਾਡੇ ਕੋਲੇ ਘਰ ਹੈ, ਕੋਠੀ ਹੈ, ਵੇਚਣਾ ਤੁਸੀਂ ਚਾਹੁੰਦੇ ਹੋ, ਭੇਜੋ ਆਪਣੇ ਕੋਲੇ ਵੀਡੀਓ, ਜਾਣਕਾਰੀ, ਫੋਟੋਆਂ, ਆਪਾਂ ਜਮਾ ਫ੍ਰੀ ਚ ਐਡ ਲਾ ਦਾਂਗੇ ਜੀ। ਤੁਹਾਡੇ ਸਾਰਿਆਂ ਦੀ ਸੇਵਾ ਵਾਸਤੇ ਆਪਾਂ ਬੈਠੇ ਹਾਂ ਜੀ, ਤੁਹਾਡੀ ਸੇਵਾ ਕਰ ਰਹੇ ਹਾਂ ਜੀ ਜਦੋਂ ਦਾ ਆਪਾਂ ਚੈਨਲ ਬਣਾਇਆਗਾ। ਜਿੰਨੇ ਤੁਸੀਂ ਪਹਿਲਾਂ ਤੋਂ ਜੁੜੇ ਹੋਏ ਹੋ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਜੀ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ। ਹਰ ਰੋਜ਼ ਆਪਣੀ ਵੀਡੀਓ ਦੇਖਣ ਵਾਸਤੇ ਤੁਹਾਡੇ ਛੋਟੇ ਭਰਾ ਦਾ ਚੈਨਲ ਤੁਸੀਂ ਦੇਖ ਰਹੇ ਹੋ। ਥੱਲੇ ਇੱਕ ਚਿੱਟੇ ਜਿਹੇ ਰੰਗ ਦਾ ਬਟਨ ਦਿੱਤਾ ਹੋਇਆ, ਉਹਨੂੰ ਜ਼ਰੂਰ ਦੱਬ ਦਿਓ। ਇੱਕ ਲਾਈਕ ਦਾ ਬਟਨ ਦਿੱਤਾ ਹੋਇਆ, ਉਹਨੂੰ ਵੀ ਜ਼ਰੂਰ ਦੱਬ ਦਿਓ ਜੀ। ਸਕੂਟੀ ਦੀ ਆਪਾਂ ਗੱਲ ਕਰਾਂਗੇ ਜੀ, ਐਕਟਿਵਾ 2018 ਮਾਡਲ ਤੇ 42,000 ਰੁਪਿਆ ਮਾਲਕ ਨੇ ਇੱਕ ਡਿਮਾਂਡ ਕੀਤੀ ਹੈਗੀ। ਤਰਨ ਤਾਰਨ ਮਾਲਕ ਦਾ ਏਰੀਆ, ਪੰਜਾਬ ਨੰਬਰ ਹੈ। ਰੰਗ ਤੁਸੀਂ ਦੇਖ ਲਓ, ਸਾਰੇ ਪਾਰਟਸ ਆਪ ਨੂੰ ਵਧੀਆ ਮਿਲ ਜਾਣਗੇ, ਕੋਈ ਟੁੱਟੀ ਭੱਜੀ ਨਹੀਂ, ਕੋਈ ਐਕਸੀਡੈਂਟਡ ਨਹੀਂ, ਕੋਈ ਪਾਰਟਸ ਡੈਮੇਜ ਨਹੀਂ, ਹਰ ਇੱਕ ਚੀਜ਼ ਦੀ ਆਪਾਂ ਨੂੰ ਪੂਰੀ ਵਧੀਆ ਗਾਰੰਟੀ ਮਿਲੂਗੀ। ਇੰਜਨ ਉਂਜਨ ਪੂਰਾ ਵਧੀਆ ਜੀ, ਬੈਟਰੀ ਨਵੀਂ ਆ। ਬਾਕੀ ਤੁਸੀਂ ਜਾ ਕੇ ਦੇਖੋਗੇ, ਸਟਾਰਟ ਕਰਕੇ ਦੇਖੋਗੇ, ਤੁਹਾਨੂੰ ਸਾਰਾ ਕੁਝ ਪਤਾ ਲੱਗ ਜੂਗਾ। 42,000 ਰੁਪਿਆ ਇੱਕ ਡਿਮਾਂਡ ਓਨਰ ਵੱਲੋਂ ਪਹੁੰਚੀ ਆ। ਮਾਲਕ ਕਹਿੰਦੇ ਨੇ ਵੀ ਰੇਟ ਕੀਤਾ ਜਾਊਗਾ। 99146 ਤੇ 42661 ਇਹ ਮਾਲਕ ਦਾ ਨੰਬਰ ਹੈ। ਕੋਈ ਵੀ ਗੱਲ ਕਰਨੀ ਹੋਈ, ਕਿਸੇ ਵੀ ਤਰ੍ਹਾਂ ਦੀ ਕੁਝ ਵੀ ਮਾਲਕ ਤੋਂ ਪੁੱਛਣਾ ਤੁਸੀਂ ਚਾਹੁੰਦੇ ਹੋ ਤਾਂ ਮਾਲਕ ਨਾਲ ਗੱਲ ਕਰੋ ਜੀ। ਜੈਨ ਗੱਡੀ ਦੀ ਆਪਾਂ ਗੱਲ ਕਰਾਂਗੇ, ਜਿਹੜੀ ਆਪਾਂ ਤੁਹਾਨੂੰ ਸਟਾਰਟਿੰਗ ਦੇ ਵਿੱਚ ਕਿਹਾ ਸੀਗਾ, ਆਰਮੀ ਪਰਸਨ ਦੀ ਆਪਾਂ ਗੱਡੀ ਲੈ ਕੇ ਪਹੁੰਚੇ ਹਾਂ। ਜੈਨ ਗੱਡੀ ਆ ਇਹ ਤੇ ਇੱਕ ਮਾਡਲ ਮਾਲਕ ਨੇ ਗੱਡੀ ਦੱਸੀ ਹੈ ਜੀ। 60,000 ਰੁਪਇਆ ਮਾਲਕ ਨੇ ਡਿਮਾਂਡ ਕਹੀ ਆ। ਬਰਨਾਲਾ ਮਾਲਕ ਦਾ ਏਰੀਆ, ਆਰਮੀ ਪਰਸਨ ਦੀ ਗੱਡੀ ਹੈ। ਟਾਇਰ ਪੂਰੇ ਵਧੀਆ ਨੇ, ਟਾਇਰਾਂ ਦੇ ਵਿੱਚ ਅਲਾਈ ਪੂਰੇ ਵਧੀਆ ਲੱਗੇ ਹੋਏ ਨੇ। ਘਰ ਦੀ ਗੱਡੀ ਹੈ ਜੀ, ਮਾਲਕ ਦੀ ਪਰਸਨਲ ਇਹ ਗੱਡੀ ਹੈ ਤੇ ਘਰੇ ਖੜੀ ਰਹਿੰਦੀ ਹੈ ਜੀ। ਮਾਲਕ ਕਹਿੰਦੇ ਨੇ ਜਦੋਂ ਮੈਂ ਛੁੱਟੀ ਲੈ ਕੇ ਆਉਣਾ ਉਦੋਂ ਮਾੜੀ ਮੋਟੀ ਚਲਾਈ ਦੀ ਹੈ, ਨਹੀਂ ਤਾਂ ਐਵੇਂ ਘਰੇ ਖੜੀ ਰਹਿੰਦੀ ਹੈ, ਘਰੇ ਖੜੀ ਖੜੀ ਖਰਾਬ ਹੋਈ ਜਾਂਦੀ ਹੈ। ਮਾਲਕ ਕਹਿੰਦੇ ਨੇ ਵੀ ਇਹ ਤੋਂ ਚੰਗਾ ਤਾਂ ਸੇਲ ਕਰ ਦਈਏ ਸੀ, ਬੰਦਾ ਚਲਾ ਤਾਂ ਲਊਗਾ। ਤੇ ਮਾਲਕ ਕਹਿੰਦੇ ਨੇ ਵਧੀਆ ਸੰਭਾਈ ਦੇ ਵਿੱਚ ਗੱਡੀ ਰੱਖੀ ਹੋਈ ਹੈ। ਬਾਕੀ ਤੁਸੀਂ ਜਾ ਕੇ ਦੇਖੋਗੇ, ਟਰਾਈ ਲਾਉਂਗੇ, ਤੁਹਾਨੂੰ ਠੀਕ ਲੱਗੂਗੀ ਗੱਡੀ। ਬਾਕੀ ਤੁਸੀਂ ਜਾ ਕੇ ਜ਼ਰੂਰ ਦੇਖਿਓ, ਮਾਲਕ ਦੇ ਘਰੇ ਗੱਡੀ ਖੜੀ ਆ ਬਰਨਾਲੇ ਤੇ ਮਾਲਕ ਦਾ ਨੰਬਰ ਹੈਗਾ ਜੀ 98763 71840, ਗੱਲ ਕਰ ਲਿਓ ਜੀ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜ਼ਰੂਰ ਕਮੈਂਟ ਕਰਕੇ ਦੱਸ ਦਿਓ ਜੀ। ਤੇ ਵਧੀਆ ਲੱਗੀ ਵੀਡੀਓ, ਪਸੰਦ ਆਈ ਹੈ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ। ਤੇ ਐਡ ਤੁਸੀਂ ਕਰਵਾਉਣੀ ਆ ਤਾਂ ਆਪਣੇ ਕੋਲੇ ਭੇਜੋ ਵੀਡੀਓ, ਜਾਣਕਾਰੀ, ਫੋਟੋਆਂ, ਐਡ ਆਪਾਂ ਤੁਹਾਡੀ ਲਾ ਦਾਂਗੇ ਜੀ।